ਅਮਰੀਕਾ ਵਿੱਚ ਟਰੰਪ ਸਰਕਾਰ ਨੇ ਕਾਰਜ ਭਾਗ ਸੰਭਾਲਦਿਆਂ ਹੀ ਗੈਰ ਕਾਨੂੰਨੀ ਵਿਦੇਸ਼ੀ ਲੋਕਾਂ ਨੂੰ ਆਪਣੀ ਧਰਤੀ ਤੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ। ਅਮਰੀਕਾ ਦੀ ਇਸ ਮੁੱਢਲੀ ਕਾਰਵਾਈ ਵਿੱਚ ਅਮਰੀਕੀ ਸਰਕਾਰ ਵੱਲੋਂ ਭਾਰਤ ਤੋਂ ਅਮਰੀਕਾ ਚੰਗੀ ਰੋਜ਼ੀ ਰੋਟੀ ਦੀ ਭਾਲ ਵਿੱਚ ਗਏ ਦੋ ਸੌ ਪੰਜ ਦੇ ਕਰੀਬ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਸੈਨਿਕ ਜਹਾਜ਼ ਰਾਹੀਂ ਭਾਰਤ ਭੇਜਿਆ ਹੈ। ਅਮਰੀਕੀ ਸਰਕਾਰ ਵੱਲੋਂ ਇਨ੍ਹਾਂ ਡਿਪੋਰਟ ਹੋਣ ਵਾਲੇ ਵਿਅਕਤੀਆਂ ਨੂੰ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਅੰਦਰ ਦਾਖਲ ਹੋਣ ਦੇ ਇਲਜ਼ਾਮ ਲਾਏ ਹਨ। ਅਮਰੀਕਾ ਤੋਂ ਵਾਪਸ ਮੁੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਥਾਣਾ ਅਮਲੋਹ ਅਧੀਨ ਪੈਂਦੇ ਪਿੰਡ ਕਾਨਪੁਰਾ ਦੇ ਤੀਹ ਸਾਲਾਂ ਸੁਖਵਿੰਦਰ ਸਿੰਘ ਦੇ ਪਿਤਾ ਜੀਤ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਦਾ ਪੁੱਤਰ ਚੰਗੀ ਰੋਜ਼ੀ ਰੋਟੀ ਲਈ ਅਜੇ ਅਕਤੂਬਰ ਵਿੱਚ ਹੀ ਅਮਰੀਕਾ ਗਿਆ ਸੀ, ਪਰ ਉਸ ਨੂੰ ਕੀ ਪਤਾ ਸੀ ਉਸ ਨਾਲ ਅਜਿਹਾ ਹੋਵੇਗਾ। ਜੀਤ ਸਿੰਘ ਦਾ ਆਖਣਾ ਸੀ ਕਿ ਉਹਨਾਂ ਨੇ ਆਪਣੇ ਪੁੱਤਰ ਦੇ ਸੁਨਹਿਰੇ ਭਵਿੱਖ ਲਈ ਪੰਜਾਹ ਲੱਖ ਕਰਜ਼ਾ ਚੁੱਕ ਕੇ ਦਿੱਤੇ। ਉਹਨਾਂ ਕੋਲ ਸਿਰਫ ਦੋ ਕਿੱਲੇ ਹੀ ਜ਼ਮੀਨ ਹੈ, ਜਿਸ ਉਤੋਂ ਦੋ ਪੁੱਤਰਾਂ ਦਾ ਗੁਜ਼ਾਰਾ ਨਹੀਂ ਸੀ ਚੱਲਦਾ। ਸੁਖਵਿੰਦਰ ਸਿੰਘ ਦੇ ਪਿਤਾ ਜੀਤ ਸਿੰਘ ਨੇ ਭਰੇ ਮਨ ਨਾਲ ਆਖਿਆ ਕਿ ਸਾਡੇ ਲਈ ਇੱਥੇ ਨੌਕਰੀਆਂ ਕਿੱਥੇ, ਸ਼ਾਇਦ ਤਾਂ ਹੀ ਉਹਨਾਂ ਦੇ ਪੁੱਤਰ ਨੇ ਵਿਦੇਸ਼ ਵੱਲ ਮੂੰਹ ਕੀਤਾ।
ਜੀਤ ਸਿੰਘ, ਕਾਨਪੁਰਾ ਜੀ, ਸੁਖਵਿੰਦਰ ਸਿੰਘ।
ਸੁਖਵਿੰਦਰ।
ਅਮਰੀਕਾ ਤੋਂ ਜੀ ਉਹ ਪੰਦਰਾਂ ਤਰੀਕ ਨੂੰ ਟੱਪਿਆ ਸੀਗਾ, ਆਹ ਜਨਵਰੀ ਪੰਦਰਾਂ ਨੂੰ।
ਅਕਤੂਬਰ ਦੀ ਪੰਦਰਾਂ ਤਰੀਕ ਨੂੰ ਕਹਿੰਦੇ ਨੇ।
ਉਹ ਗਿਆ ਜੀ ਆਪਣੇ ਦੁਸਹਿਰੇ ਤੋਂ ਚਾਰ ਕੁ ਦਿਨ ਪਹਿਲਾਂ,
ਅੱਛਾ।
ਬਾਅਦ ਚ।
ਬਾਅਦ 'ਚ ਜੀ।
ਦੁਸਹਿਰੇ ਤੋਂ ਬਾਅਦ ਗਿਆ ਜੀ। ਅੱਛਾ ਅੱਛਾ।
ਤੇ ਤੁਹਾਨੂੰ
ਮੈਨੂੰ ਕੋਈ ਪਤਾ ਨਹੀਂ ਜੀ, ਮੇਰੇ ਤੋਂ ਤਾਂ ਪੈਸੇ ਮੰਗਦਾ ਸੀ, ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ। ਪੰਜਾਹ ਲੱਖ ਰੁਪਈਆ।
ਕਿੰਨੀ ਜ਼ਮੀਨ ਹੈ ਜੀ ਆਪਣੇ ਕੋਲ?
ਆਪਣੇ ਕੋਲ ਤਾਂ ਜੀ ਅੱਧਾ ਉਹਦੇ ਹਿੱਸੇ ਸਾਰਾ ਆਪਣੇ ਕੋਲ ਤਾਂ ਨੌ ਕਨਾਲਾਂ ਨੇ ਜੀ ਸਾਰੀਆਂ।
ਦੋ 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 ਮੁੰਡੇ।
ਤੇ ਤੁਸੀਂ ਉਹਨੂੰ ਭੇਜਣ ਦੇ ਲਈ ਕਿੱਦਾਂ ਜਿਹੜੇ ਪੈਸਿਆਂ ਦਾ ਪ੍ਰਬੰਧ ਕਰਿਆ ਜੀ?
ਦੋ ਮੁੰਡੇ ਆ ਜੀ। ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ 'ਤੇ ਸੁਨਿਆਰਿਆਂ ਕੋਲੋਂ ਫੜੇ ਨੇ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਜਿਹੜਾ ਮੁੰਡਾ ਅੱਜ ਜਿਹੜਾ ਆ ਰਿਹਾ ਵਾਪਸ ਆ ਰਿਹਾ?
ਆ ਰਿਹਾ ਜੀ। ਮੈਂ ਹੁਣ ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ।
ਲੰਬੜਦਾਰ ਕੋਲ ਫੋਨ ਆਇਆ।
ਲੰਬੜਦਾਰ ਕੋਲੋਂ ਫੋਨ ਆਇਆ ਸੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਮੁੰਡਾ ਇੰਨੇ ਪੈਸੇ?
ਤਾਂ ਚਲੋ ਜੀ, ਉੱਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜ ਦਿੱਤਾ। ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗਦਾ ਵੀ ਅਸੀਂ ਤਾਂ ਬਹੁਤ ਪੈਸਾ ਫੜ ਕੇ ਗਰੀਬੀ ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ। ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ, ਆਪਦਾ ਆਪਦਾ ਹੀਲਾ ਕਰ ਲੂਗਾ।
ਕਿੰਨੀ
ਤੀਹ ਸਾਲ।
ਤੀਹ ਸਾਲ ਦੀ ਉਮਰ ਹੈ।
ਤੇ ਵਿਆਹ ਹੈ?
ਨਹੀਂ ਜੀ, ਵਿਆਹ ਨਹੀਂ ਹੋਇਆ।
ਅੱਛਾ, ਤੇ ਊਂ ਕੰਮ ਕਾਰ ਕੀ ਕਰਦਾ ਸੀ ਪਿੰਡ 'ਚ?
ਕੰਮ ਕਾਰ ਦੀ ਖੇਤੀ ਉਹ ਕਰਦੇ ਮਾੜੀ ਮੋਟੀ, ਇੱਕ ਕਿੱਲੇ 'ਤੇ ਖੇਤੀ ਕੀ ਕਰਾਂਗੇ।
ਜਿਹੜੀ
ਇਹ ਵੀਰ ਜੀ, ਇਹ ਕਾਰਨ ਗਰੀਬੀ ਦਾ ਸਾਰਾ।
ਥੱਲੇ।
ਹਾਂਜੀ।
ਕੋਈ ਕੰਮ ਕਾਰ ਹੈ ਨਹੀਂ ਸੀਗਾ।
ਅੱਛਾ।
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਮੇਰੇ ਇੱਕ ਇੱਕ ਵੱਡਾ ਲੜਕਾ ਜੀ, ਉਹਦੀਆਂ ਦੋ ਗੁੱਡੀਆਂ ਕਰਕੇ ਗਿਆ ਸੀਗਾ।
ਤੇ ਉਹ ਕੀ ਕੰਮ ਕਰਦਾ ਜਿਹੜਾ ਵੱਡਾ ਲੜਕਾ?
ਉਹ ਵੀ ਖੇਤੀਬਾੜੀ ਕਰਦੇ।
ਪਰ ਅਮਰੀਕੀ ਅਧਿਕਾਰੀ ਇਹ ਕੀ ਜਾਣਨ ਕਿ ਉਹਨਾਂ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਪਹਿਲਾਂ ਏਜੰਟਾਂ ਦੇ ਢਿੱਡ ਭਰੇ ਤੇ ਆਪ ਵਤਨ ਵਾਪਸੀ ਤੋਂ ਬਾਅਦ ਮੁੜ ਬਰਬਾਦੀ ਦੇ ਮੰਜ਼ਰ ਵਿੱਚ ਡੁੱਬ ਗਏ ਹਨ। Bureau report, prime today, Amloh.